ਹੈਲੋ ਡੀਅਰ ਸਟੂਡੈਂਟਸ, ਸਵਾਗਤ ਕਰਦੇ ਹਾਂ ਜੀ ਸਾਡੇ YouTube channel Vishwas studies ਤੇ। ਤਾਂ ਬੇਟੇ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੀਜੀ ਤੋਂ ਲੈ ਕੇ ਪੰਜਵੀਂ ਤੱਕ mission samrath ਦੀ ਪੰਜਾਬੀ ਵਿਸ਼ੇ ਦੀ ਵਰਕਸ਼ੀਟਸ ਕਰਵਾਵਾਂਗੇ। ਪਿਛਲੀਆਂ ਵੀਡੀਓਜ਼ ਦੇਖਣ ਦੇ ਲਈ ਲਿੰਕ ਮੈਂ ਕਮੈਂਟ ਦੇ ਵਿੱਚ ਦਿੱਤਾ ਹੋਇਆ, ਤੁਸੀਂ ਵੇਖ ਸਕਦੇ ਹੋ। ਤਾਂ ਆਓ ਸਟੂਡੈਂਟਸ, ਸ਼ੁਰੂ ਕਰਦੇ ਹਾਂ ਅੱਜ ਦੀ ਵਰਕਸ਼ੀਟ ਤੁਪਕੇ ਦੀ ਕਹਾਣੀ। ਪੰਜਾਬ ਦੇ ਇੱਕ ਛੋਟੇ ਖੁਸ਼ਹਾਲ ਪਿੰਡ ਖਮਾਣੋਂ ਵਿੱਚ ਮਿੱਤੀ ਨਾਮ ਦਾ ਪਾਣੀ ਦਾ ਤੁਪਕਾ ਰਹਿੰਦਾ ਸੀ। ਮਿੱਤੀ ਨੂੰ ਗਾਵਾਂ, ਮੱਝਾਂ, ਕਣਕਾਂ ਦੇ ਖੇਤਾਂ, ਲੰਮੇ ਲੰਮੇ ਦਰੱਖਤਾਂ ਨਾਲ ਗੱਲ ਕਰਨਾ ਬਹੁਤ ਚੰਗਾ ਲੱਗਦਾ ਸੀ। ਇੱਕ ਖਿੜੀ ਦੁਪਹਿਰ ਵਾਲੇ ਦਿਨ ਮਿੱਤੀ ਨੂੰ ਕੁਝ ਗੜਬੜ ਲੱਗੀ। ਖੇਤ ਉਦਾਸ ਨਜ਼ਰ ਆਏ, ਗਾਵਾਂ ਵੀ ਥੱਕੀਆਂ ਲੱਗੀਆਂ। ਪਤਾ ਲੱਗਿਆ ਪਿੰਡ ਵਿੱਚ ਬਹੁਤ ਜ਼ਿਆਦਾ ਪਾਣੀ ਵਰਤ ਰਿਹਾ ਸੀ ਅਤੇ ਉਸਦੇ ਦੋਸਤਾਂ ਲਈ ਬਹੁਤ ਘੱਟ ਪਾਣੀ ਬਚਦਾ ਸੀ। ਇਸ ਲਈ ਮਿੱਤੀ ਨੇ ਆਪਣੇ ਦੋਸਤਾਂ, ਗਾਵਾਂ, ਮੱਝਾਂ ਅਤੇ ਰੁੱਖਾਂ ਨੂੰ ਇਕੱਠਾ ਕੀਤਾ। ਉਸਨੇ ਪਿੰਡ ਦੇ ਬੱਚਿਆਂ ਨੂੰ ਪਾਣੀ ਬਚਾਉਣ ਲਈ ਸਧਾਰਨ ਤਰੀਕੇ ਸਿਖਾਉਣ ਦਾ ਨਿਰਣਾ ਕੀਤਾ। ਤਾਂ ਦੇਖੋ ਬੇਟੇ, ਇਹ ਬੂੰਦ ਹੈ, ਇਹ ਉਹਦੇ ਦੋਸਤ ਨੇ। ਉਸਨੇ ਬੂੰਦ ਬੂੰਦ ਕੀਮਤੀ ਹੈ ਖੇਡ ਮੇਲੇ ਦਾ ਆਯੋਜਨ ਕੀਤਾ। ਬੱਚਿਆਂ ਨੇ ਖੇਡ ਖੇਡ ਵਿੱਚ ਹੀ ਪਾਣੀ ਦੀਆਂ ਟੂਟੀਆਂ ਬੰਦ ਕਰਨਾ, ਪਾਣੀ ਦੀ ਥਾਂ ਫੁਹਾਰੇ ਦੀ ਵਰਤੋਂ ਕਰਨਾ ਸਿੱਖਿਆ। ਉਹਨਾਂ ਨੇ ਪਾਣੀ ਬਚਾਉਣ ਸੰਬੰਧੀ ਰੰਗ ਬਰੰਗੇ ਚਿੱਤਰ ਬਣਾਏ। ਉਸ ਮੇਲੇ ਤੋਂ ਬਾਅਦ ਪਿੰਡ ਦੁਬਾਰਾ ਖੁਸ਼ ਰਹਿਣ ਲੱਗਾ। ਗਾਵਾਂ ਗੀਤ ਗਾਉਣ ਲੱਗੀਆਂ, ਕਣਕਾਂ ਝੂਮ ਉੱਠੀਆਂ, ਦਰੱਖਤ ਨੱਚਣ ਲੱਗੇ। ਮਿੱਤੀ ਅਤੇ ਉਸਦੇ ਦੋਸਤਾਂ ਨੇ ਖਮਾਣੋਂ ਨੂੰ ਪਾਣੀ ਬਚਾਉਣ ਵਾਲਾ ਪਿੰਡ ਬਣਾ ਦਿੱਤਾ। ਉਸ ਤੋਂ ਬਾਅਦ ਸਾਰੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਤਾਂ ਪਹਿਲਾ ਦੇਖੋ ਪ੍ਰਸ਼ਨ, ਗਾਵਾਂ ਅਤੇ ਦਰੱਖਤ ਦੁਖੀ ਅਤੇ ਥੱਕੇ ਹੋਏ ਕਿਉਂ ਸਨ? ਗਾਵਾਂ ਅਤੇ ਦਰੱਖਤ ਦੁਖੀ ਅਤੇ ਥੱਕੇ ਹੋਏ ਸਨ ਕਿਉਂਕਿ ਪਿੰਡ ਵਿੱਚ ਪਾਣੀ ਦੀ ਬੱਚਤ ਜ਼ਿਆਦਾ ਹੋ ਰਹੀ ਸੀ, ਉਹਨਾਂ ਲਈ ਪਾਣੀ ਬਹੁਤ ਘੱਟ ਬਚਦਾ ਸੀ। ਪਾਣੀ ਦੀ ਖਪਤ ਆਏਗਾ ਬੇਟੇ ਇੱਥੇ, ਕਿਉਂਕਿ ਪਿੰਡ ਦੇ ਵਿੱਚ ਪਾਣੀ ਦੀ ਖਪਤ, ਠੀਕ ਹੈ, ਖਪਤ ਜ਼ਿਆਦਾ ਹੋ ਰਹੀ ਸੀ ਅਤੇ ਉਹਨਾਂ ਲਈ ਪਾਣੀ ਘੱਟ ਬਚਦਾ ਸੀ। ਖਮਾਣੋਂ ਪਿੰਡ ਵਿੱਚ ਮੁੱਖ ਸਮੱਸਿਆ ਕੀ ਸੀ? ਖਮਾਣੋਂ ਪਿੰਡਾਂ ਵਿੱਚ ਮੁੱਖ ਸਮੱਸਿਆ ਪਾਣੀ ਦੀ ਕਮੀ ਸੀ। ਮਿੱਤੀ ਨੇ ਬੱਚਿਆਂ ਨੂੰ ਪਾਣੀ ਬਚਾਉਣ ਲਈ ਕਿਵੇਂ ਜਾਗਰੂਕ ਕੀਤਾ? ਮਿੱਤੀ ਨੇ ਬੱਚਿਆਂ ਨੂੰ ਪਾਣੀ ਬਚਾਉਣ ਲਈ ਜਾਗਰੂਕ ਕਰਨ ਦੇ ਲਈ ਬੂੰਦ ਬੂੰਦ ਕੀਮਤੀ ਹੈ ਖੇਡ ਮੇਲੇ ਦਾ ਆਯੋਜਨ ਕੀਤਾ। ਤੁਸੀਂ ਪਾਣੀ ਨੂੰ ਬਚਾਉਣ ਲਈ ਕੀ ਕਰ ਸਕਦੇ ਹੋ? ਸਾਨੂੰ ਪਾਣੀ ਦੀ ਵਰਤੋਂ ਸੰਜਮ ਨਾਲ ਕਰਨੀ ਚਾਹੀਦੀ ਹੈ। ਪਾਣੀ ਦੀ ਵਰਤੋਂ ਨਾ ਹੋਣ 'ਤੇ ਟੂਟੀਆਂ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਪਾਣੀ ਦੀ ਮੁੜ ਵਰਤੋਂ ਵੀ ਕਰਨੀ ਚਾਹੀਦੀ ਹੈ। ਪਾਣੀ ਕਿਉਂ ਕੀਮਤੀ ਹੈ? ਪਾਣੀ ਬਹੁਤ ਕੀਮਤੀ ਹੈ ਕਿਉਂਕਿ ਪਾਣੀ ਦੇ ਬਿਨਾਂ ਆਪਾਂ ਜਿਉਂਦੇ ਨਹੀਂ ਰਹਿ ਸਕਦੇ। ਅੱਜ ਧਰਤੀ ਹੇਠਲੇ ਪਾਣੀ ਦਾ ਪੱਧਰ ਘਟ ਰਿਹਾ ਹੈ, ਇਸ ਲਈ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ। ਪਾਣੀ ਬਚਾਓ ਵਿਸ਼ੇ ਉੱਤੇ ਕੋਈ ਵੀ ਚਿੱਤਰ ਬਣਾਓ। ਤੇ ਇੱਥੇ ਬੇਟੇ ਤੁਸੀਂ ਚਿੱਤਰ ਬਣਾਉਣਾ ਹੈ।
ਨੈਕਸਟ ਹੈ ਬੇਟੇ ਵਰਕਸ਼ੀਟ ਪਾਣੀ ਦੀ ਸੰਭਾਲ। ਜਿਵੇਂ ਹੀ ਅੱਧੀ ਛੁੱਟੀ ਦੀ ਘੰਟੀ ਵੱਜੀ, ਪੰਜਵੀਂ ਜਮਾਤ ਦੇ ਆਦਰਸ਼, ਅਜੀਤ ਖਾਣਾ ਖਾਣ ਤੋਂ ਪਹਿਲਾਂ ਹੱਥ ਧੋਣ ਲੱਗੇ। ਉਹਨਾਂ ਨੇ ਦੇਖਿਆ ਕਿ ਪਹਿਲੀ ਜਮਾਤ ਦੇ ਅਰਸ਼ ਅਤੇ ਹਰਮਨ ਪਾਣੀ ਵਾਲੀ ਟੂਟੀ ਖੁੱਲ੍ਹੀ ਛੱਡ ਕੇ ਇੱਕ ਦੂਜੇ ਉੱਤੇ ਪਾਣੀ ਦੇ ਛਿੱਟੇ ਪਾਉਂਦੇ ਹੋਏ ਹੱਸ ਰਹੇ ਸਨ। ਉਹਨਾਂ ਨੂੰ ਇਸ ਤਰ੍ਹਾਂ ਪਾਣੀ ਵਿਅਰਥ ਡੋਲ੍ਹਦਿਆਂ ਦੇਖ ਕੇ ਆਦਰਸ਼ ਨੇ ਕਿਹਾ, "ਅਰਸ਼, ਹਰਮਨ, ਜੇਕਰ ਤੁਸੀਂ ਹਾਲੇ ਪਾਣੀ ਨਹੀਂ ਪੀਣਾ ਤਾਂ ਟੂਟੀ ਬੰਦ ਕਰ ਦਿਓ ਰਾਜੇ। ਕੱਲ੍ਹ ਸ਼ਫੀਕ ਸਰ ਨੇ ਸਾਨੂੰ ਸਵੇਰ ਦੀ ਸਭਾ ਵਿੱਚ ਸਮਝਾਇਆ ਸੀ ਬਈ ਪਾਣੀ ਐਵੇਂ ਨਹੀਂ ਡੋਲ੍ਹਣਾ ਚਾਹੀਦਾ।" ਹਰਮਨ ਅਤੇ ਅਰਸ਼ ਨੇ ਉਸੇ ਵੇਲੇ ਇਕੱਠਿਆਂ ਕਿਹਾ, "ਮਾਫ਼ ਕਰਨਾ ਵੀਰੇ, ਅਸੀਂ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਾਂਗੇ, ਕਦੇ ਵੀ ਪਾਣੀ ਇਸ ਤਰ੍ਹਾਂ ਬਰਬਾਦ ਨਹੀਂ ਕਰਾਂਗੇ।" ਟੂਟੀ ਬੰਦ ਕਰਕੇ ਸਾਰੇ ਬੱਚੇ ਜਮਾਤਾਂ ਵੱਲ ਚਲੇ ਗਏ। ਸ਼ਫੀਕ ਸਰ ਨੂੰ ਬੱਚਿਆਂ ਦੀ ਇਹ ਗੱਲਬਾਤ ਸੁਣ ਕੇ ਲੱਗਿਆ ਜਿਵੇਂ ਉਹਨਾਂ ਦਾ ਕੱਲ੍ਹ ਸਵੇਰ ਦੀ ਸਭਾ ਵਿੱਚ ਪੜ੍ਹਾਉਣਾ ਸਫਲ ਹੋ ਗਿਆ। ਤਾਂ ਪਹਿਲਾ ਪ੍ਰਸ਼ਨ, ਇਹ ਤਸਵੀਰ ਕਿੱਥੋਂ ਦੀ ਹੋ ਸਕਦੀ ਹੈ? ਇਹ ਤਸਵੀਰ ਸਕੂਲ ਦੀ ਹੈ। ਆਦਰਸ਼ ਅਤੇ ਅਜੀਤ ਖਾਣਾ ਖਾਣ ਤੋਂ ਪਹਿਲਾਂ ਕੀ ਕਰਨ ਗਏ? ਆਦਰਸ਼ ਅਤੇ ਅਜੀਤ ਖਾਣਾ ਖਾਣ ਤੋਂ ਪਹਿਲਾਂ ਹੱਥ ਧੋਣ ਗਏ। ਜੇਕਰ ਤੁਸੀਂ ਹਾਲੇ ਪਾਣੀ ਨਹੀਂ ਪੀਣਾ ਤਾਂ ਟੂਟੀ ਬੰਦ ਕਰ ਦਿਓ ਰਾਜੇ। ਇਹ ਸ਼ਬਦ ਕਿਸ ਨੇ ਕਿਸ ਨੂੰ ਅਤੇ ਕਿਉਂ ਕਹੇ? ਇਹ ਸ਼ਬਦ ਆਦਰਸ਼ ਨੇ ਅਰਸ਼ ਤੇ ਹਰਮਨ ਨੂੰ ਕਹੇ। ਕਿਉਂ ਕਹੇ ਸੀ? ਕਿਉਂਕਿ ਉਹ ਪਾਣੀ ਬਰਬਾਦ ਕਰ ਰਹੇ ਸਨ। ਉਹ ਪਾਣੀ ਬਰਬਾਦ ਕਰ ਰਹੇ ਸਨ। ਠੀਕ ਹੈ, ਲਿਖ ਲਈਓ ਬੇਟੇ, ਕਰ ਰਹੇ ਸਨ। ਨੈਕਸਟ ਹੈ ਜੀ, ਅਧਿਆਪਕ ਨੂੰ ਬੱਚਿਆਂ ਦੀ ਕਿਸ ਗੱਲ ਤੇ ਖੁਸ਼ੀ ਹੋਈ? ਅਧਿਆਪਕ ਨੂੰ ਬੱਚਿਆਂ ਦੀ ਇਸ ਗੱਲ ਤੇ ਖੁਸ਼ੀ ਹੋਈ ਕਿ ਉਹ ਪਾਣੀ ਦੀ ਵਰਤੋਂ ਸੰਜਮ ਨਾਲ ਕਰ ਰਹੇ ਹਨ। ਅਜਿਹੇ ਕਿਹੜੇ-ਕਿਹੜੇ ਕੰਮ ਹਨ ਜੋ ਬਿਨਾਂ ਪਾਣੀ ਦੇ ਨਹੀਂ ਹੋ ਸਕਦੇ? ਅਸੀਂ ਪਾਣੀ ਦੇ ਬਿਨਾਂ ਜਿਉਂਦੇ ਨਹੀਂ ਰਹਿ ਸਕਦੇ। ਪਾਣੀ ਦੇ ਬਿਨਾਂ ਅਸੀਂ ਨਹਾ ਨਹੀਂ ਸਕਦੇ, ਕੱਪੜੇ ਨਹੀਂ ਧੋ ਸਕਦੇ, ਬਰਤਨ ਨਹੀਂ ਸਾਫ਼ ਕਰ ਸਕਦੇ, ਘਰ ਦੀ ਸਾਫ਼ ਸਫਾਈ ਨਹੀਂ ਕਰ ਸਕਦੇ, ਫਸਲਾਂ ਨਹੀਂ ਬੀਜ ਸਕਦੇ। ਨੈਕਸਟ ਹੈ ਬੇਟੇ, ਸੂਚੀ ਨੂੰ ਦੇਖ ਕੇ ਸ਼ਬਦ ਬਣਾਓ। ਤਾਂ ਦੇਖੋ, ਮੈਂ ਕੁਝ ਸ਼ਬਦ ਬਣਾ ਦਿੱਤੇ ਨੇ, ਜਿਵੇਂ ਕਿ ਪਾਣੀ, ਬਾਦ, ਆਬਾਦ, ਧਿਰ, ਭਾਰ, ਬਸ, ਆਪਣੀ, ਭਾਵੇਂ, ਬਾਰ। ਜੇਕਰ ਤੁਹਾਨੂੰ ਹੋਰ ਵੀ ਇਹਦੇ ਵਿੱਚੋਂ ਸ਼ਬਦ ਮਿਲਦੇ ਨੇ, ਤੁਸੀਂ ਉਹ ਵੀ ਲਿਖ ਸਕਦੇ ਹੋ। ਤਾਂ ਬੇਟੇ, ਹੁਣ ਸਿਰਫ ਤਿੰਨ ਹੀ ਵਰਕਸ਼ੀਟਸ ਰਹਿ ਗਈਆਂ ਨੇ। ਤੁਹਾਡੀ ਪੰਜਾਬੀ ਬੁੱਕ ਸਾਰੀ ਦੀ ਸਾਰੀ ਆਪਾਂ ਇਸ ਚੈਨਲ ਤੇ ਬਾਕੀ ਹੱਲ ਕਰਵਾ ਦਿੱਤੀ ਹੈ। ਤਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਉਹ ਵੀ ਤਿੰਨ ਵਰਕਸ਼ੀਟਸ ਹੱਲ ਕਰਵਾ ਦੇਵਾਂਗੇ। ਤਾਂ ਫਿਰ ਰਹਿ ਜਾਣਗੀਆਂ ਤੁਹਾਡੀਆਂ ਮੈਥ ਦੀਆਂ ਵਰਕਸ਼ੀਟਸ, ਤਾਂ ਆਉਣ ਵਾਲੇ ਦਿਨਾਂ 'ਚ ਉਹ ਵੀ ਕਰਾਂਗੇ। ਲੋੜ ਹੈ ਤਾਂ ਸਿਰਫ ਬੇਟੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਚੈਨਲ ਨਾਲ ਜੁੜਨ ਦੀ, ਕਿਉਂਕਿ ਇਹ ਚੈਨਲ ਹਮੇਸ਼ਾ ਹੀ ਤੁਹਾਡੀ ਪੇਪਰਾਂ ਵੇਲੇ ਵੀ ਇਸੇ ਤਰ੍ਹਾਂ ਮਦਦ ਕਰਦਾ ਰਹੇਗਾ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ, ਸ਼ੁਕਰੀਆ।